ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਵਿਦੇਸ਼ ਵਿੱਚ ਵਸਦੀਆਂ ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਜੀ, ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਅਪਾਰ ਬਖਸ਼ਿਸ਼, ਕਿਰਪਾ, ਰਹਿਮਤ ਸਦਕਾ ਨਵਾਂ ਸ਼ਹਿਰ ਪਿੰਡ ਬੇਗਮਪੁਰ ਆਉਣ ਵਾਲੀ ਇੱਕੀ ਅਪ੍ਰੈਲ ਦਿਨ ਐਤਵਾਰ ਨੂੰ ਪੰਜ ਲੋੜਵੰਦ ਬੇਟੀਆਂ ਦੇ ਧੀਆਂ ਦੇ ਵਿਆਹ ਕਾਰਜ ਸ਼ਾਦੀਆਂ ਕੀਤੀਆਂ ਜਾ ਰਹੀਆਂ। ਸੋ ਭਾਈ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਇਹਨਾਂ ਕਾਰਜਾਂ ਦੇ ਵਿੱਚ ਵੱਧ ਚੜ੍ਹ ਕੇ ਪਹੁੰਚਣ ਦੀ ਕਿਰਪਾਲਤਾ ਕਰੋ। ਅਸੀਂ ਬੇਨਤੀ ਕਰਦੇ ਹਾਂ ਦਾਸ ਭਾਈ ਬੂਟਾ ਸਿੰਘ ਜੀ ਈਸਾਪੁਰ ਵਾਲੇ, ਦਾਸ ਭਾਈ ਬੂਟਾ ਸਿੰਘ ਜੀ ਈਸਾਪੁਰ ਵਾਲਿਆਂ ਵੱਲੋਂ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਇਹਨਾਂ ਸਮਾਗਮਾਂ ਦੇ ਵਿੱਚ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਇੱਕੀ ਅਪ੍ਰੈਲ ਦਿਨ ਐਤਵਾਰ ਨੂੰ ਨਵਾਂ ਸ਼ਹਿਰ ਪਿੰਡ ਬੇਗਮਪੁਰ ਪੰਜ ਲੋੜਵੰਦ ਬੇਟੀਆਂ ਦੇ ਧੀਆਂ ਦੇ ਵਿਆਹ ਕਾਰਜ ਕੀਤੇ ਜਾ ਰਹੇ ਹੈ। ਸੋ ਬੇਨਤੀ ਹੈ ਭਾਈ, ਜੇ ਕਿਸੇ ਨੇ ਇਹਨਾਂ ਬੱਚੀਆਂ ਦੇ ਧੀਆਂ ਦੇ ਵਿਆਹਾਂ ਕਾਰਜਾਂ ਵਿੱਚ ਦਾਨ ਕਰਨਾ ਹੈ ਤੇ ਉਹ ਸਾਡੇ ਮੋਬਾਈਲ ਨੰਬਰ ਹੈ ਅਠਾਨਵੇਂ ਸੱਤ ਸਤਾਈ ਪਚਾਨਵੇਂ ਇੱਕ ਬਿਆਸੀ, ਅਠਾਨਵੇਂ ਸੱਤ ਸਤਾਈ ਪਚਾਨਵੇਂ ਇੱਕ ਬਿਆਸੀ, ਇਕਿਆਸੀ ਨੌ ਸੌ ਪੰਜਾਹ ਅਠਵੰਜਾ ਦੋ ਸੌ ਪੈਂਹਠ। ਸੋ ਭਾਈ ਤੁਸੀਂ ਦਾਨ ਪੁੰਨ ਵੀ ਵੱਧ ਚੜ੍ਹ ਕੇ ਕਰੋ ਔਰ ਇਹਨਾਂ ਸਮਾਗਮਾਂ ਦੇ ਵਿੱਚ ਪਹੁੰਚਣ ਦੀ ਸਾਰੀ ਸੰਗਤ ਕਿਰਪਾਲਤਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।